ਅਨਟ੍ਰੇਨਡ ਡਰਾਈਵਰ ਹੋਣ ਕਰਕੇ ਸਾਰਾ ਇਹ ਸਮੱਸਿਆ ਖੜੀ ਹੋਈ ਹੈ। ਪੱਕੇ ਡਰਾਈਵਰ ਤਾਂ ਹੈ ਨਹੀਂ, ਕੱਚੇ ਉਹਨਾਂ ਸਫਾਈ ਸੇਵਕਾਂ ਚੋਂ ਹੀ ਡਰਾਈਵਰ ਇਹ ਲਾ ਲੈਂਦੇ ਆ। ਜਦ ਕਿ ਉਹਨਾਂ ਨੂੰ ਟ੍ਰੇਨਿੰਗ ਨਹੀਂ, ਕੁਛ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਜਿੱਥੇ ਕੋਈ ਮਾੜਾ ਜਿਹਾ ਵੀ ਪੁਆਇੰਟ ਖਰਾਬ ਹੋ ਗਿਆ, ਉੱਥੇ ਖੜਾ ਦਿੰਦੇ ਉਹ।
ਹੁਣ ਦੇਖਣ ਨੂੰ ਆਏਗਾ ਵੀ 40-50 ਟਿੱਪਰ ਖੜੇ ਹੈਗੇ ਤੇ ਜਿਹੜੇ ਇੱਕ ਘਰਾਂ 'ਚ ਜਾਂਦੇ ਆ, ਉਹ ਤੀਜੇ ਤੀਜੇ ਦਿਨ ਵਾਰੀ ਆਉਂਦੀ ਹੈ ਜੇ ਦੇਖਿਆ ਜਾਵੇ ਤਾਂ।
ਇੱਕ ਤਨਖਾਹ ਵੀ ਨਹੀਂ ਉਹਨਾਂ ਨੂੰ, ਜਦੋਂ ਜਿਹੜੇ ਨਵੇਂ ਬੰਦੇ ਰੱਖੇ ਉਹਨਾਂ ਨੂੰ ਤਨਖਾਹ ਨਹੀਂ ਮਿਲੀ।
ਤਨਖਾਹ ਦਾ ਆਹੀ ਚੱਕਰ ਹੈ ਨਾ, ਐਕਚੁਅਲੀ ਕੀ ਹੈ, ਅਸੀਂ ਦੂਰ
4 ਕਰੋੜ ਤੋਂ ਉੱਪਰ ਦਾ ਜਿਹੜਾ ਨਗਰ ਨਿਗਮ ਦਾ ਰੁਪਈਆ ਲੱਗਿਆ ਸੀਗਾ, ਤਾਂ ਸਾਰੇ ਕਬਾੜ ਹੁੰਦੇ ਜਾ ਰਹੇ ਜਿਹੜੇ ਸ਼ਹਿਰ ਵਾਸੀ ਉਹ ਕਹਿ ਰਹੇ।
ਨਹੀਂ ਨਹੀਂ ਇਕੱਠੇ 74 ਇਸ ਵੇਲੇ ਸਾਡੇ ਕੋਲ ਹੈਗੇ ਸਾਰੇ, ਜਿਹਦੇ ਚ 32, 33, 34 ਚੱਲਦੇ ਆ ਬਸ ਸਾਰੇ।
ਲੱਗਦਾ ਨਹੀਂ ਜੇ ਪ੍ਰਾਈਵੇਟ ਇਸ ਤਰ੍ਹਾਂ ਦੇ ਹੋਵੇ ਤਾਂ ਉਹ ਕਈ ਸਾਲ ਚੱਲ ਜਾਂਦੇ ਆ, ਪਰ ਕੁਛ ਸਾਲ ਹੀ ਨਹੀਂ ਚੱਲਦੇ।
ਮੈਂ ਕਹਿੰਦਾ ਕਾਰਾਂ ਆਪਣੀਆਂ ਕਿੰਨੇ ਕਿੰਨੇ ਸਾਲ ਚੱਲ ਜਾਂਦੀ ਹੈ, ਮਸ਼ੀਨਰੀ ਤਾਂ ਉਹੀ ਹੈ। ਬਸ ਉਹ ਤੁਹਾਨੂੰ ਮੈਂ ਦੱਸੀ ਜਿਹੜੀ ਵੀ ਅਨਟ੍ਰੇਨਡ ਡਰਾਈਵਰ ਹੋਣ ਕਰਕੇ ਸਾਰਾ ਇਹ ਸਮੱਸਿਆ ਖੜੀ ਹੋਈ ਹੈ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਮੇਅਰ ਸਾਹਿਬ, ਇੱਕ ਜਿਹੜੇ ਟਿੱਪਰ ਹੈਗੇ ਉਹ ਕਾਫੀ ਕੁ ਜਿਹੜੇ ਖਰਾਬ ਖੜੇ, ਕੀ ਕਾਰਨ ਹੈ ਜੀ? ਠੀਕ ਕਿਉਂ ਨਹੀਂ ਕਰਾਈ ਜਾਂਦੀ?
ਠੀਕ ਬਹੁਤ ਵਾਰ ਕਰਾਏ ਹੈ। ਕਈ ਵਾਰੀ ਪਤਾ ਕੀ ਹੈ, ਪੱਕੇ ਡਰਾਈਵਰ ਤਾਂ ਹੈ ਨਹੀਂ, ਕੱਚੇ ਉਹਨਾਂ ਸਫਾਈ ਸੇਵਕਾਂ ਚੋਂ ਹੀ ਡਰਾਈਵਰ ਇਹ ਲਾ ਲੈਂਦੇ ਆ ਅਫਸਰ ਲੋਕ, ਜਦ ਕਿ ਉਹਨਾਂ ਨੂੰ ਟ੍ਰੇਨਿੰਗ ਨਹੀਂ, ਕੁਛ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਜਿੱਥੇ ਕੋਈ ਮਾੜਾ ਜਿਹਾ ਵੀ ਪੁਆਇੰਟ ਖਰਾਬ ਹੋ ਗਿਆ, ਉੱਥੇ ਖੜਾ ਦਿੰਦੇ ਉਹ। ਅਸੀਂ ਹੁਣ ਫੈਸਲਾ ਕੀਤਾ ਵੀ ਵਰਕਸ਼ਾਪ ਹੀ ਉੱਥੇ ਖੋਲੀਏ, ਆਪਦੀ ਵਰਕਸ਼ਾਪ ਹੀ ਉੱਥੇ ਖੋਲੀਏ, ਇਹ ਫੈਸਲਾ ਕੀਤਾ ਹੁਣ।
ਜਿਵੇਂ ਹੁਣ ਦੇਖਣ ਨੂੰ ਆਏਗਾ ਵੀ 40-50 ਟਿੱਪਰ ਖੜੇ ਹੈਗੇ ਤੇ ਜਿਹੜੇ ਇੱਕ ਘਰਾਂ 'ਚ ਜਾਂਦੇ ਆ, ਉਹ ਤੀਜੇ ਤੀਜੇ ਦਿਨ ਵਾਰੀ ਆਉਂਦੀ ਹੈ ਜੇ ਦੇਖਿਆ ਜਾਵੇ ਤਾਂ।
ਨਹੀਂ, ਹੁਣ ਤਾਂ ਠੀਕ ਚੱਲ ਰਿਹਾ, ਐਸੀ ਗੱਲ ਨਹੀਂ ਹੈ। ਹੁਣ ਤਾਂ ਪਹਿਲਾਂ ਸ਼ੁਰੂ 'ਚ ਪ੍ਰੋਬਲਮ ਸੀਗੀ, ਜਦੋਂ ਇਹ ਮੁੰਡੇ, ਐਕਚੁਅਲ ਕੀ ਹੋਇਆ, ਜਿਹੜੇ ਤਾਂ ਪਹਿਲਾਂ ਟਿੱਪਰ ਵਾਲੇ ਸੀਗੇ ਬੰਦੇ, ਜਦੋਂ ਉਹ ਹੜਤਾਲ ਤੇ ਬੈਠੇ ਰਹੇ ਇੱਕ ਮਹੀਨਾ, ਹੜਤਾਲ ਤੇ ਬੈਠਣ ਕਰਕੇ ਉਹਨਾਂ ਨੇ ਜਦੋਂ ਸਮਝੌਤਾ ਕੀਤਾ ਉਹਨਾਂ ਨਾਲ ਅਸੀਂ ਫਿਰ ਉਹਨਾਂ ਨੇ ਫੈਸਲਾ ਕੀਤਾ ਵੀ ਅਸੀਂ ਤਾਂ ਝਾੜੂ ਦਾ ਕੰਮ ਕਰਾਂਗੇ, ਅਸੀਂ ਟਿੱਪਰਾਂ ਦੇ ਕੰਮ ਨਹੀਂ ਕਰਦੇ। ਫਿਰ ਸਾਨੂੰ ਮਜਬੂਰਨ ਨਵੇਂ ਬੰਦੇ ਰੱਖਣੇ ਪਏ। ਉਹ ਨਵੇਂ ਬੰਦਿਆਂ ਨੂੰ ਘਰ ਇਲਾਕਾ ਪਤਾ ਨਹੀਂ ਸੀ। ਆਸਤੇ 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 ਸਾਰਾ ਉਹਨਾਂ ਨੂੰ ਸਮਝ ਆ ਗਈ, ਸਾਰਾ ਇਲਾਕਿਆਂ ਦਾ ਪਤਾ ਲੱਗ ਗਿਆ। ਹੁਣ ਤਕਰੀਬਨ ਤਕਰੀਬਨ ਮੇਰਾ ਖਿਆਲ ਹੈ ਠੀਕ ਹੈ। ਜੇ ਕੋਈ ਇੱਕ ਅੱਧੀ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਉਹ ਜਾਣਬੁੱਝ ਕੇ ਭਾਵੇਂ ਕੋਈ ਖਰਾਬ ਕਰ ਜੇ, ਨਹੀਂ ਤਾਂ ਵਰਨਾ ਕੋਈ ਐਸੀ ਸ਼ਿਕਾਇਤ ਨਹੀਂ ਹੈ।
ਇੱਕ
ਮੇਅਰ ਸਾਹਿਬ
ਬਾਕੀ ਅਸੀਂ ਹੁਣ 15 ਟਰਾਲੀਆਂ ਵੀ ਲੈ ਰਹੇ ਹਾਂ ਨਵੀਆਂ, ਤਾਂ ਕਿ ਜੇ ਕੋਈ ਕਿਤੇ ਟਿੱਪਰ ਦੀ ਕੋਈ ਘਾਟ ਹੋ ਮਹਿਸੂਸ ਹੋਊਗੀ, ਉੱਥੇ ਉਹ ਟਰਾਲੀ ਭੇਜ ਦਿਆ ਕਰਾਂਗੇ।
ਇੱਕ ਤਨਖਾਹ ਵੀ ਨਹੀਂ ਉਹਨਾਂ ਨੂੰ, ਜਦੋਂ ਜਿਹੜੇ ਨਵੇਂ ਬੰਦੇ ਰੱਖੇ ਉਹਨਾਂ ਨੂੰ ਤਨਖਾਹ ਨਹੀਂ ਮਿਲੀ।
ਤਨਖਾਹ ਦਾ ਆਹੀ ਚੱਕਰ ਹੈ ਨਾ। ਐਕਚੁਅਲੀ ਕੀ ਹੈ, ਅਸੀਂ 150 ਬੰਦੇ ਦੀ ਪਹਿਲਾਂ ਇਹਨਾਂ ਨੇ ਸਾਨੂੰ ਅਧਿਕਾਰੀਆਂ ਨੇ ਲਿਸਟ ਦਿੱਤੀ, ਉਹ 150 ਬੰਦਾ ਅਸੀਂ ਪਾਸ ਕਰਤਾ ਹਾਊਸ ਚੋਂ। ਬਾਕੀ ਜਿਹੜੇ ਬਾਅਦ ਚ ਬੰਦੇ ਭਰਤੀ ਕੀਤੇ, ਉਹ ਬਾਅਦ ਚ ਦਿੱਤੇ ਨਹੀਂ। ਹੁਣ ਉਹਨਾਂ ਨੂੰ ਮੈਂ ਕਿਹਾ ਸੀ ਵੀ ਤੁਸੀਂ ਮੇਥੋਂ ਐਡਵਾਂਸ ਅਪਰੂਵਲ ਲੈ ਲਓ, ਬਾਅਦ ਚ ਇਹਨਾਂ ਨੂੰ ਤਨਖਾਹ ਤਾਂ ਦੇਣ ਜੋਗਾ ਕਰੀਏ ਵਿਚਾਰਿਆਂ ਨੂੰ, ਗਰੀਬ ਆਦਮੀਆਂ ਨੂੰ, ਤੇ ਹਾਊਸ ਚੋਂ ਬਾਅਦ ਚ ਪਾਸ ਕਰਾ ਲਾਂਗੇ ਆਪਾਂ।
ਤੇ ਟੋਟਲ ਹੈ ਕਿੰਨੇ ਬੰਦੇ ਜਿਹੜੇ ਭਰਤੀ ਕੀਤੇ ਹੋਏ?
ਉਹ ਮੇਰਾ ਖਿਆਲ ਹੈ 150 ਤੋਂ ਪਹਿਲਾਂ ਸੀਗਾ ਤੇ 80 90 ਬੰਦੇ ਬਾਅਦ ਚ ਹੈ ਮੇਰੇ ਖਿਆਲ ਹੈ ਸ਼ਾਇਦ।
ਜਿਹੜੇ ਬਾਕੀਆਂ ਨੂੰ, ਜਿਹੜੇ ਜਿਨ੍ਹਾਂ ਦੀ ਅਪਰੂਵਲ ਹੋਈ, ਉਹਨਾਂ ਨੂੰ ਮਿਲ ਰਹੀ ਹੈ ਤਨਖਾਹ?
ਹੁਣ ਤਾਂ ਮਿਲਣੀ ਚਾਹੀਦੀ ਹੈ, ਜਦੋਂ ਹਾਊਸ ਚੋਂ ਪਾਸ ਹੋ ਗਿਆ, ਸਾਰਾ ਕੁਝ ਪਾਸ ਹੋ ਗਿਆ।
ਮੇਅਰ ਸਾਹਿਬ, ਪਿਛਲੇ 4 ਸਾਲ ਦੇ ਤਕਰੀਬ ਹੋ ਗਏ ਇਹਨਾਂ ਟੈਂਪੂ ਆਇਆ ਨੂੰ, 400 ਕਰੋੜ ਤੋਂ ਉੱਪਰ ਮੇਰੇ ਖਿਆਲ ਲੱਗੇ ਸੀ, 4 ਕਰੋੜ ਤੋਂ ਉੱਪਰ ਦੇ ਜਿਹੜਾ ਨਗਰ ਨਿਗਮ ਦਾ ਰੁਪਈਆ ਲੱਗਿਆ ਸੀਗਾ, ਤਾਂ ਸਾਰੇ ਕਬਾੜ ਹੁੰਦੇ ਜਾ ਰਹੇ ਜਿਹੜੇ ਸ਼ਹਿਰ ਵਾਸੀ ਉਹ ਕਹਿ ਰਹੇ।
ਨਹੀਂ ਨਹੀਂ, ਇਕੱਠੇ ਨਹੀਂ ਆਏ ਇਹ। ਪਹਿਲਾਂ 46 ਟਿੱਪਰ ਆਏ ਸੀਗੇ, ਉਸ ਤੋਂ ਬਾਅਦ ਆਸਤੇ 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 ਕਦੇ 20 ਆ ਗਏ, ਕਦੇ 10 ਆ ਗਏ, ਕਦੇ 20 ਆ ਗਏ, ਕਦੇ 10 ਆ ਗਏ। 74 ਇਸ ਵੇਲੇ ਸਾਡੇ ਕੋਲ ਹੈਗੇ ਸਾਰੇ, ਜਿਹਦੇ 'ਚ 32, 33, 34 ਚੱਲਦੇ ਆ ਬਸ ਸਾਰੇ।
ਲੋਕ ਕਹਿ ਰਹੇ ਵੀ ਨਗਰ ਨਿਗਮ ਦਾ ਪੈਸਾ ਖਰਾਬ ਹੋ ਰਿਹਾ ਜਾਂ ਕੁਛ।
ਇਹਦੇ ਚ ਹੁਣ ਦੇਖੋ, ਅਧਿਕਾਰੀ ਜ਼ਿੰਮੇਵਾਰ ਹੈ ਸਾਰੇ। ਅਸੀਂ ਤਾਂ ਜਿਹੜੇ ਉਸ ਬ੍ਰਾਂਚ ਦੇ ਅਧਿਕਾਰੀ ਹੈ, ਉਹ ਜ਼ਿੰਮੇਵਾਰ ਹੈ। ਅਸੀਂ ਤਾਂ ਸਾਡੇ ਕੋਲ ਤਾਂ ਕੋਈ ਪ੍ਰੋਬਲਮ ਲੈ ਕੇ ਆਉਣ ਆਪਦੀ, ਅਸੀਂ ਤਾਂ ਉਹਨੂੰ ਸੋਲਵ ਕਰ ਸਕਦੇ ਹਾਂ। ਕੋਈ ਟਿੱਪਰਾਂ ਦੀ ਮੁਰੰਮਤ ਦੇ ਪੈਸੇ ਹੋਇਆ ਜਾਂ ਕੋਈ ਹੋਰ ਹੈ ਜਾਂ ਕੋਈ ਗੱਲਬਾਤ ਹੈ, ਉਹ ਹਾਊਸ 'ਚ ਲੈ ਕੇ ਆਉਣਗੇ ਤਾਂ ਅਸੀਂ ਉਹਨੂੰ ਹੱਲ ਕਰ ਸਕਦੇ ਹਾਂ।
ਲੱਗਦਾ ਨਹੀਂ ਜੇ ਪ੍ਰਾਈਵੇਟ ਇਸ ਤਰ੍ਹਾਂ ਦੇ ਹੋਵੇ ਤਾਂ ਉਹ ਕਈ ਸਾਲ ਚੱਲ ਜਾਂਦੇ ਆ, ਪਰ ਕੁਛ ਸਾਲ ਹੀ ਨਹੀਂ ਚੱਲਦੇ।
ਮੈਂ ਕਹਿੰਦਾ ਕਾਰਾਂ ਆਪਣੀਆਂ ਕਿੰਨੇ ਕਿੰਨੇ ਸਾਲ ਚੱਲ ਜਾਂਦੀ ਹੈ, ਮਸ਼ੀਨਰੀ ਤਾਂ ਉਹੀ ਹੈ। ਬਸ ਉਹ ਤੁਹਾਨੂੰ ਮੈਂ ਦੱਸੀ ਜਿਹੜੀ ਵੀ ਅਨਟ੍ਰੇਨਡ ਡਰਾਈਵਰ ਹੋਣ ਕਰਕੇ ਸਾਰਾ ਇਹ ਸਮੱਸਿਆ ਖੜੀ ਹੋਈ ਹੈ।
ਧੰਨਵਾਦ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar News।